ਸਾਰੇ ਗੱਜ ਕੇ ਆਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਤੇਗ ਬਹਾਦਰ।
ਇਹ 350 ਸਾਲਾ ਸ਼ਤਾਬਦੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ 25 ਨਵੰਬਰ ਨੂੰ ਆ ਰਹੀ ਹੈ ਭਾਈ, 25 ਨਵੰਬਰ, 350 ਸਾਲਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦਾ ਦੇਣਾ ਅਸੀਂ ਦੇ ਨਹੀਂ ਸਕਦੇ। ਬੜੀ ਵੱਡੀ ਕੁਰਬਾਨੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੀ। ਹਿੰਦ ਦੀ ਚਾਦਰ, ਪਿਆਰੇ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਚਾਂਦਨੀ ਚੌਂਕ 'ਚ ਇੱਕ ਦਿਨ ਪਹਿਲਾਂ ਗੁਰਮੁਖੋ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਪਹਿਲਾਂ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਸੀ ਜ਼ਾਲਮ ਨੇ, ਆਰੇ ਨਾਲ ਚੀਰਿਆ। ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ। ਮਾੜੀ ਜਿਹੀ ਚੋਈ ਲੱਗ ਜਾਏ ਨਾ, ਤ੍ਰਿਭਕ ਪੈਂਦੇ ਆ। ਐਡੀ ਵੱਡੀ ਕੁਰਬਾਨੀ ਭਾਈ ਸਤੀ ਦਾਸ ਦੀ। ਤੇ ਐਨ ਦੇਗ ਵਿੱਚ ਉਬਾਲਿਆ ਹੈ ਭਾਈ ਦਿਆਲਾ ਜੀ ਨੂੰ, ਦੇਗ ਪਾਣੀ ਦੀ ਭਰ ਕੇ ਥੱਲੇ ਲਾਂਬੂ ਲਾ ਦਿੱਤਾ, ਉਬਲਦਾ ਰਿਹਾ ਪਾਣੀ। ਤੇ ਗੁਰਮੁਖੋ, ਧੰਨ ਭਾਈ ਦਿਆਲਾ ਜੀ, ਉਹਨਾਂ ਦਾ ਇੰਨਾ ਜਪ, ਇੰਨਾ ਤਪ, ਇੰਨਾ ਸਿਮਰਨ, ਉਹ ਰੰਗੀ ਹੋਈ ਰੂਹ ਬੰਦਗੀ ਵਾਲੀ ਚੌਂਕੜਾ ਮਾਰ ਕੇ ਬੈਠ ਗਏ। ਮੁਖ ਵਿੱਚੋਂ ਸੀ ਨਹੀਂ ਉਚਾਰਨ ਕੀਤੀ, ਅਡੋਲ ਬੈਠੇ ਰਹੇ। ਗੁਰਮੁਖੋ, ਇਹ ਸਾਡਾ ਇਤਿਹਾਸ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੂੰ ਜਿਸ ਪਿੰਜਰੇ ਵਿੱਚ ਕੈਦ ਕਰਿਆ ਨਾ, ਉਸ ਪਿੰਜਰੇ ਵਿੱਚ ਨਾ ਬੈਠਾ ਜਾਂਦਾ ਹੈ, ਨਾ ਖੜਾ ਹੋਇਆ ਜਾਂਦਾ ਹੈ। ਵਿੱਚ ਤਿੱਖੇ ਕਿੱਲ ਸੀ, ਸੂਲਾਂ ਚੁਭਦੀਆਂ ਸੀ। ਤੇ ਗੁਰੂ ਪਿਆਰਿਓ, ਮਹਾਰਾਜ ਪਾਤਸ਼ਾਹ ਨੇ ਚਾਂਦਨੀ ਦੇ ਚੌਂਕ ਵਿੱਚ ਸੀਸ ਦਿੱਤਾ ਹੈ। ਬੜਾ ਪਿਆਰਾ ਇਤਿਹਾਸ ਆਉਂਦਾ ਹੈ। ਭਾਈ ਜੈਤਾ ਜੀ ਨੇ ਮਹਾਰਾਜ ਦਾ ਸੀਸ ਲਿਆ ਹੋਇਆ ਹੈ। ਸੱਚੇ ਪਾਤਸ਼ਾਹ, ਰਾਤ ਦੇ ਸਮੇਂ ਭਾਈ ਜੈਤਾ ਜੀ ਤੁਰਦੇ ਨੇ, ਦਿਨੇ ਝਾੜੀਆਂ ਵਿੱਚ, ਜੰਗਲਾਂ ਵਿੱਚ ਛਿਪ ਜਾਂਦੇ ਨੇ। ਭਾਈ ਜੈਤਾ ਜੀ ਆ ਰਹੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਾ ਸੀਸ ਲੈ ਕੇ। ਭੱਟ ਵਹੀਆਂ ਵਿੱਚ ਲਿਖਿਆ ਹੈ, ਗੁਰੂ ਤੇਗ ਬਹਾਦਰ ਮਹਾਰਾਜ ਦਾ, ਇਹਨਾਂ ਕਿਹਾ ਸੀਸ ਨੂੰ ਚਾਰਾਂ ਹਿੱਸਿਆਂ 'ਚ ਕੱਟ ਕੇ ਨਾ, ਚਾਰਾਂ ਹਿੱਸਿਆਂ 'ਚ ਕੱਟ ਕੇ ਤੇ ਵੱਖਰੇ ਵੱਖਰੇ ਬੁਰਜਾਂ ਤੇ ਟੰਗਣਾ ਹੈ, ਵੀ ਇਸ ਤਰ੍ਹਾਂ ਅਸੀਂ ਕਰੀਦਾ, ਇਹ ਜ਼ਾਲਮ ਸਰਕਾਰ ਕਹਿੰਦੀ ਸੀ। ਤੇਗ ਬਹਾਦਰ ਮਹਾਰਾਜ ਦਾ 350 ਸਾਲਾ ਦਿਵਸ ਹੈ ਤੇ ਤਾਂ ਗੁਰਮੁਖੋ ਅਸੀਂ ਥਾਂ ਥਾਂ ਤੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਉਸਤਤ ਗਾਇਨ ਕਰ ਰਹੇ ਹਾਂ, ਉਹਦੇ ਦਰ ਦਾ ਖਾ ਰਹੇ ਹਾਂ। ਸਾਡਾ ਫਰਜ਼ ਬਣਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ ਵਡਿਆਈ ਕਰਨੀ। 400 ਸਾਲਾ ਇਸ ਤੋਂ ਬਾਅਦ ਆਏਗਾ, ਪਤਾ ਨਹੀਂ 50 ਸਾਲਾਂ ਬਾਅਦ ਤੁਹਾਡੇ ਵਿੱਚੋਂ ਕੌਣ ਹੋਏਗਾ ਕੌਣ ਨਹੀਂ। ਆਪਾਂ ਜਿੰਨੇ ਬੈਠੇ ਆਓ, ਹੁਣ 350 ਸਾਲਾ ਹੈ, ਇਹ ਸਾਰਿਆਂ ਨੂੰ ਵਿੱਚ ਰਲ ਕੇ ਜ਼ਰੂਰ ਗੁਰੂ ਨੂੰ ਯਾਦ ਕਰਕੇ ਸ਼ਹੀਦੀ ਪੁਰਬ ਮਨਾ ਲਈਏ। ਇਹ ਗੁਰੂ ਦੇ ਦਿਨ ਯਾਦ ਕਰਾਉਂਦੇ ਨੇ, ਬੰਦਾ ਸਿਮਰਨ ਨਾਲ ਜੁੜ ਜਾਂਦਾ ਹੈ। ਗੁਰੂ ਦਾ ਬੜਾ ਵੱਡਾ ਸਿਮਰਨ ਹੈ, ਬੜਾ ਉਹਨਾਂ ਦਾ ਜਪ ਤਪ ਹੈ।
42 ਵਰ੍ਹਿਆਂ ਦੇ ਗੁਰੂ ਤੇਗ ਬਹਾਦਰ ਹੋਏ ਸਨ, 40-42 ਸਾਲਾਂ ਦੀ ਉਮਰ, ਜਦੋਂ ਪੁੱਤਰ ਗੁਰੂ ਗੋਬਿੰਦ ਮਹਾਰਾਜ ਦਾ ਜਨਮ ਹੋਇਆ ਸੀ ਪਟਨਾ ਦੀ ਧਰਤੀ ਤੇ, ਤੇ 5-6 ਸਾਲ ਦੀ ਉਮਰ ਹੋ ਗਈ ਸੀ। ਮਹਾਰਾਜ ਗੁਰੂ ਤੇਗ ਬਹਾਦਰ ਦੁਨੀਆ ਦੇ ਭਲੇ ਲਈ ਤੁਰੇ ਹੋਏ ਨੇ, ਪੁੱਤ ਦਾ ਮੂੰਹ ਨਹੀਂ ਵੇਖਿਆ, ਆਏ ਨਹੀਂ ਮਿਲਣ ਵਾਸਤੇ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬੜੀ ਵੱਡੀ ਕੁਰਬਾਨੀ ਹੈ ਸਾਡੇ ਲਈ। ਜਿਹੜਾ ਜ਼ਾਲਮ ਸੀ ਨਾ, ਐ ਤਿਲਕ ਲੱਗਾ ਹੁੰਦਾ ਸੀ ਜਿਹਦੇ ਮੱਥੇ ਤੇ, ਉਹ ਮੁਗਲ ਬਾਦਸ਼ਾਹ ਜ਼ਾਲਮ ਐ ਹੱਥ ਦੀ ਹਥੇਲੀ ਨਾਲ ਸਾਫ਼ ਕਰ ਦਿੰਦਾ ਸੀ, ਮੰਦਰਾਂ ਨੂੰ ਢਾਹ ਦਿੰਦਾ ਸੀ, ਜਨੇਊ ਕਿਰਪਾਨ ਨਾਲ ਉਤਾਰ ਦਿੰਦਾ ਸੀ। ਕਹਿੰਦਾ ਸਾਰੇ ਮੁਸਲਮਾਨ ਬਣਾ ਦੇਣੇ ਨੇ, ਕੋਈ ਨਹੀਂ ਰਹਿਣ ਦੇਣਾ ਹਿੰਦੂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਖੜ੍ਹ ਗਏ, ਕਹਿੰਦੇ ਕੌਣ ਹੁੰਦੇ ਹੋ ਤੁਸੀਂ? ਰੱਖਿਆ ਕੀਤੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ। ਐਡਾ ਵੱਡਾ ਗੁਰੂ ਮਹਾਰਾਜ ਪਾਤਸ਼ਾਹ ਦਾ ਇਤਿਹਾਸ ਹੈ। ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ। ਜਦੋਂ ਗੁਰਮੁਖੋ ਕੋਈ ਪ੍ਰਾਣੀ ਚੜ੍ਹਾਈ ਕਰਦਾ ਨਾ, ਉਸ ਵੇਲੇ ਜਿੰਨੀ ਬੰਦਗੀ ਕਰ ਲਈਏ, ਨਾਮ ਜਪ ਲਈਏ, ਸਿਮਰਨ ਕਰ ਲਈਏ, ਓਨਾ ਹੀ ਫਾਇਦਾ ਹੈ। ਤੇ ਪਿਆਰ ਵੇਲੇ ਜਦੋਂ ਅਰਦਾਸਾਂ ਕਰਦੇ ਨੇ, ਮਹਾਰਾਜ ਦਰਸ਼ਨ ਦਿੰਦੇ ਨੇ। ਭਾਈ ਜੈਤਾ ਜੀ ਰਾਤ ਨੂੰ ਤੁਰਦੇ ਨੇ, ਜੰਗਲ ਬੀਆਬਾਨ ਵਿੱਚੋਂ ਹੁੰਦਿਆਂ ਹੋਇਆਂ ਆ ਰਹੇ ਨੇ, ਦਿਨੇ ਛਿਪ ਜਾਂਦੇ ਨੇ। ਕਹਿੰਦੇ ਤਰਾਵੜੀ ਪਿੰਡ ਕੋਲ ਪਹੁੰਚੇ ਮਹਾਰਾਜ ਦਾ ਪਿਆਰਾ ਸਿੱਖ, ਸੀਨੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦਾ ਸੀਸ ਲਾਇਆ ਹੋਇਆ ਹੈ, ਸੀਨੇ ਨਾਲ। ਇੱਕ ਰਾਮ ਦਿੱਤਾ ਨਾਮ ਦਾ ਧੋਬੀ ਹੈ, ਉਹ ਨਵਾਬ ਦੇ ਕੱਪੜੇ ਧੋਂਦਾ ਹੈ, ਸ਼ਾਹੀ ਦਰਬਾਰ ਦੇ ਕੱਪੜੇ ਧੋਂਦੇ ਨੇ। ਗੁਰਮੁਖੋ ਕਹਿੰਦੇ ਝਾੜੀਆਂ ਤੇ ਕੱਪੜੇ ਸੁੱਕਣੇ ਪਾਣ ਲੱਗਿਆ ਸੀ, ਕੀ ਤੱਕਿਆ, ਕੁਝ ਹਿੱਲ ਰਿਹਾ ਹੈ। ਕੌਣ ਹੈ ਭਾਈ? ਆਵਾਜ਼ ਦਿੱਤੀ ਤੇ ਅੱਗੋਂ ਵੇਖਿਆ ਭਾਈ ਜੈਤਾ, ਰੰਗਰੇਟਾ ਗੁਰੂ ਕਾ ਬੇਟਾ। ਜੈਤਿਆ ਤੂੰ? ਧੰਨ ਸਾਡੇ ਭਾਗ, ਗੁਰਸਿੱਖਾਂ ਦੇ ਦਰਸ਼ਨ ਹੋਏ। ਪੁਰਾਣੇ ਸਮੇਂ ਵਿੱਚ ਜਦੋਂ ਕੋਈ ਗੁਰਸਿੱਖ ਟੱਕਰਦਾ ਸੀ, ਮਿਲਦਾ ਸੀ ਨਾ, ਤੇ ਉਹਦੇ ਚਰਨਾਂ 'ਚ ਨਮਸਕਾਰ ਕਰਦੇ ਸੀ। ਭਾਗਾਂ ਵਾਲੇ, ਇਹ ਗੁਰੂ ਕੇ ਚਰਨਾਂ ਵਿੱਚ ਰਹਿਣ ਵਾਲੇ ਸਿੱਖਾਂ ਦੇ ਦਰਸ਼ਨ ਹੋਏ। ਹੁਣ ਸਿੱਖ ਸਿੱਖ ਨੂੰ ਵੇਖ ਕੇ ਜਰਦਾ ਨਹੀਂ, ਸੁਭਾਅ ਹੈ। ਕੋਈ ਪੁਰਾਣੇ, ਅੱਜ ਤਾਂ ਗੁਰਮੁਖੋ ਭਰਾ ਭਰਾ ਦਾ ਵੈਰੀ ਬਣ ਗਿਆ ਹੈ, ਪਿਆਰ ਹੀ ਖਤਮ ਹੋ ਗਿਆ ਹੈ। ਉਹ ਗੁਰੂ ਪਿਆਰਿਓ, ਇਹ ਮਾਇਆ ਸੱਚਮੁੱਚ ਨਾਲ ਨਹੀਂ ਜਾਣੀ। ਇਸ ਮਾਇਆ ਪਿੱਛੇ ਵੈਰੀ ਬਣ ਗਏ ਹਾਂ। ਉਹ ਜਿਹੜੇ ਕਿਸੇ ਦੀ ਮਾਇਆ ਖੋਹ ਖੋਹ ਕੇ ਆਪਣੇ ਬੱਚਿਆਂ ਦੇ ਮੁਖ 'ਚ ਪਾਉਂਦੇ ਵੇ, ਪਤਾ ਹੈ ਇਹਨਾਂ ਬੱਚਿਆਂ ਨੇ ਠੰਡੀ ਛਾਂ ਕਰਨੀ ਹੈ ਕਿ ਨਹੀਂ? ਕੋਈ ਭਰੋਸਾ ਹੈ? ਇਸ ਵਾਸਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਆਪਣੇ ਬੱਚਿਆਂ ਦੇ ਮੁਖ ਪਾਈਏ। ਐ ਨਾ ਬੇਈਮਾਨ ਠੱਗੀਆਂ ਕਰ ਕਰਕੇ। ਮਹਾਰਾਜ ਕਹਿੰਦੇ, ਚੋਰ ਕਾ ਹਾਮਾ ਭਰੇ ਨਾ ਕੋਏ। ਗੁਰੂ ਤੇਗ ਬਹਾਦਰ ਮਹਾਰਾਜ ਕਥਾ ਕਰ ਰਹੇ ਸਨ, ਗੁਰੂ ਤੇਗ ਬਹਾਦਰ ਮਹਾਰਾਜ ਤੇ ਸ਼ਬਦ ਪੜ੍ਹਦੇ ਸੀ, ਚੋਰ ਕਾ ਹਾਮਾ ਭਰੇ ਨਾ ਕੋਏ। ਸੰਗਤ ਵਿੱਚ ਬੈਠਾ ਸੀ ਇੱਕ ਧਾੜਵੀ ਚੋਰ, ਚੋਰੀ ਕਰਨ ਵਾਲਾ।
ਉਹਨੇ ਸੁਣਿਆ। ਗੁਰਮੁਖੋ, ਸਿੱਖ ਕਥਾ ਕਰ ਰਿਹਾ ਹੋਏ ਤੇ ਸੁਣਨੀ ਬੜੀ ਔਖੀ ਹੁੰਦੀ ਹੈ। ਗੁਰੂ ਕਥਾ ਕਰੇ ਗੁਰਬਾਣੀ ਦੀ ਤੇ ਸਾਹਮਣੇ ਬੈਠਾ ਹੋਇਆ ਜੇ ਹੋਵੇ ਅੰਦਰ ਖੋਟ, ਫਿਰ ਸੁਣੀ ਨਹੀਂ ਜਾਂਦੀ ਗੱਲ। ਸੁਣਦਿਆਂ ਸਾਰ ਨੈਣਾਂ ਚੋਂ ਨੀਰ ਵਗਿਆ, ਐਡਾ ਮੈਂ ਪਾਪੀ, ਇੰਨੇ ਲੋਕਾਂ ਦੇ ਗਲੇ ਵੱਢੇ। ਕਹਿੰਦਾ ਮੈਨੂੰ ਤਾਂ ਜੀਣ ਦਾ ਕੋਈ ਹੱਕ ਹੀ ਨਹੀਂ। ਲੱਕੜ ਦੀ ਤਿੱਖੀ ਛੁਰੀ ਲਈ ਤੇ ਬਾਹਰ ਨਿਕਲਦਿਆਂ ਸਾਰ ਆਪਣੇ ਸੀਨੇ 'ਚ ਖੁਬੋ ਕੇ ਪ੍ਰਾਣ ਤਿਆਗ ਗਿਆ। ਮਹਾਰਾਜ, ਸੰਗਤ ਕਹਿੰਦੇ, ਮਹਾਰਾਜ ਅੰਦਰ ਬੈਠਾ ਸੀ ਹੁਣੇ, ਪਤਾ ਨਹੀਂ ਇਹਨੂੰ ਕੀ ਹੋਇਆ, ਇਹਨੇ ਆਤਮ ਹੱਤਿਆ ਕਰ ਲਈ। ਮਹਾਰਾਜ ਕਹਿੰਦੇ, ਇਹਦੇ ਕੋਲੋਂ ਸਹਾਰਿਆ ਨਹੀਂ ਗਿਆ। ਫਿਰ ਸੱਚੇ ਪਾਤਸ਼ਾਹ ਨੇ ਉਹਦਾ ਉਧਾਰ ਕੀਤਾ। ਗੁਰਮੁਖੋ, ਜੇ ਕੋਈ ਅੰਦਰ ਐਬ ਹੈ ਨਾ, ਜੇ ਕਿਸੇ ਦੇ ਪੁੱਤਰ ਨੂੰ ਭੈੜੀ ਲਤ ਲਾ ਰਹੇ ਆ ਨਸ਼ਿਆਂ ਨੁਸ਼ਿਆਂ ਵਾਲੀ, ਤੇ ਛੱਡ ਦਈਏ, ਔਖੇ ਹੋ ਜਾਵਾਂਗੇ। ਅੱਜ ਆਪਣੇ ਸੁੱਖ ਲਈ ਬੜਾ ਕੁਝ ਕਰਦੇ ਪਏ ਆ। ਬਾਅਦ ਵਿੱਚ ਗੁਰਮੁਖੋ, ਇਹ ਮਾਇਆ ਪਾਪਾਂ ਨਾਲ ਇਕੱਠੀ ਕਰਕੇ ਕਰੀ ਕਰੀ ਜਾਂਦੇ ਆ, ਪਰ ਸਾਂਭੀ ਨਹੀਂ ਜਾਣੀ, ਇਹਨੇ ਪੀੜ੍ਹੀਆਂ ਉਜਾੜ ਦੇਣੀਆਂ ਨੇ। ਸੋ ਮੇਰੇ ਜੋ ਮੈਂ ਕਹਿ ਰਿਹਾ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਜੇ ਮੈਂ ਕੀ ਕਹਿਣਾ ਚਾਹ ਰਿਹਾ। ਕਿਸੇ ਦਾ ਬੁਰਾ ਨਹੀਂ ਕਰਨਾ, ਸੱਚੇ ਰਾਹ ਤੇ ਤੁਰਨਾ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਹੜਾ ਗੁਰਮੁਖੋ ਘਾਲਣਾ ਘਾਲ ਕੇ ਸੱਚ ਦੇ ਰਾਹ ਤੇ ਤੁਰ ਕੇ ਕਮਾਈ ਕਰਕੇ ਦਸਾਂ ਨਹੁੰਆਂ ਦੀ, ਉਹਦੇ ਵਿੱਚੋਂ ਦਸਵੰਧ ਕੱਢਦਾ ਹੈ ਨਾ, ਮਹਾਰਾਜ ਕਹਿੰਦੇ ਬਾਬੇ ਨਾਨਕ ਦੇ ਦਰ ਦਾ ਰਾਹ ਉਹ ਪਛਾਣ ਲੈਂਦਾ ਜੀ। ਤੇ ਇਧਰੋਂ ਉਹ ਰਾਮ ਦਿੱਤਾ ਕਹਿੰਦਾ, ਜੈਤਿਆ, ਚੱਲ ਸਾਡੇ ਘਰ ਚਰਨ ਪਾਓ, ਸਾਡੇ ਵੱਡੇ ਭਾਗ ਤੁਸੀਂ ਆਏ ਹੋ। ਜੈਤਾ ਕਹਿੰਦਾ, ਸਤ ਵਚਨ ਜੀ। ਜੈਤੇ ਨੇ ਸੀਨੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲਾਇਆ ਹੋਇਆ ਹੈ। ਘਰ ਪਹੁੰਚੇ, ਘਰ ਵਾਲੀ ਬੜੇ ਮਿੱਠੇ ਸੁਭਾਅ ਵਾਲੀ, ਕਹਿੰਦੀ, ਵੀਰ ਜੀ, ਸ਼ੁਕਰ ਹੈ ਪ੍ਰਮਾਤਮਾ ਦਾ, ਗੁਰਸਿੱਖਾਂ ਦੇ ਦਰਸ਼ਨ ਹੋਏ, ਬੈਠੋ, ਆਦਰ ਮਾਣ ਦੇ ਰਹੀ ਹੈ। ਇਹ ਦਿਨ ਦਾ ਸਮਾਂ ਸੀ ਤੇ ਇਸ ਵੇਲੇ ਗੁਰਮੁਖੋ ਪਿਆਰ ਵਿੱਚ ਭਿੱਜ ਕੇ ਕਹਿੰਦੀ, ਮੈਂ ਨਾ ਗੁਰੂ ਤੇਗ ਬਹਾਦਰ ਮਹਾਰਾਜ ਵਾਸਤੇ ਸੋਹਣਾ ਦੁਸ਼ਾਲਾ ਬਣਾਇਆ ਹੈ, ਖੇਸ ਬੁਣਿਆ ਹੈ ਆਪਣੇ ਹੱਥੀਂ। ਤੇ ਮੈਂ ਕਹਿੰਦੀ ਆ, ਇਹ ਭੇਟਾ ਤੁਸੀਂ ਲਈ ਜਾਓ, ਜਿਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਬੈਠਦੇ ਨੇ ਨਾ, ਉਸ ਆਸਣ ਤੇ ਥੱਲੇ ਵਿਛਾ ਦਿਆ ਜੇ, ਮੇਰੀ ਸੇਵਾ ਲੇਖੇ 'ਚ ਲੱਗ ਜਾਏਗੀ। ਗੁਰਮੁਖੋ, ਜਦੋਂ ਇੰਨੀ ਗੱਲ ਕਹੀ ਨਾ, ਤੇ ਜੈਤਾ ਕਹਿੰਦਾ, ਭੈਣ, ਉਹ ਖੇਸ ਕਿੱਥੇ ਐ? ਵਿਛਾ। ਗੁਰੂ ਤੇਗ ਬਹਾਦਰ ਮਹਾਰਾਜ ਤੇਰੀ ਪ੍ਰੇਮ ਭੇਟਾ ਲੈਣ ਵਾਸਤੇ ਤੇਰੇ ਘਰ ਆ ਗਏ ਨੇ। ਦੌੜ ਕੇ ਬਾਹਰ ਇੱਧਰ ਉੱਧਰ ਵੇਖਦੀ, ਵੀਰਾ, ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ। ਉਹ ਫਿਰ ਭਾਈ ਜੈਤਾ ਕਹਿੰਦੇ, ਭੈਣ ਮੇਰੀਏ, ਤੁਸੀਂ ਖੇਸ ਕੱਢੋ। ਜਦੋਂ ਖੇਸ ਕੱਢਿਆ, ਪਲੰਗ ਤੇ ਵਿਛਾ ਦਿੱਤਾ। ਗੁਰੂ ਤੇਗ ਬਹਾਦਰ ਮਹਾਰਾਜ ਦਾ ਪਿਆਰਾ ਸਿੱਖ ਭਾਈ ਜੈਤਾ ਜੀ, ਉਹ ਸੀਸ ਜਿਹੜਾ ਸੀਨੇ ਨਾਲ ਲਾਇਆ ਹੋਇਆ ਸੀ ਨਾ, ਐ ਕੱਪੜੇ 'ਚ ਲਪੇਟ ਕੇ, ਉਸੇ ਵੇਲੇ ਉਸ ਖੇਸ ਤੇ ਰੱਖਿਆ।
ਤੇ ਕਹਿੰਦਾ, ਭੈਣ, ਆ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਮੈਂ ਦਿੱਲੀ ਤੋਂ ਅਨੰਦਪੁਰ ਸਾਹਿਬ ਜਾ ਰਿਹਾ ਸਾਂ। ਰਾਤ ਦੇ ਹਨੇਰੇ ਵਿੱਚ ਰਾਹ ਭੁੱਲ ਕੇ ਮੈਂ ਇਸ ਨਗਰ ਵਿੱਚ ਪਹੁੰਚਾ। ਮੈਨੂੰ ਨਹੀਂ ਪਤਾ ਸੀ ਤੁਹਾਡੇ ਪਿਆਰ ਦੇ ਭੁੱਖੇ, ਤੁਹਾਡੇ ਪਿਆਰ 'ਚ ਭਿੱਜੇ ਹੋਏ, ਤੁਹਾਡੀਆਂ ਅਰਦਾਸਾਂ ਨੂੰ ਪ੍ਰਵਾਨ ਕਰਦਿਆਂ ਗੁਰੂ ਤੇਗ ਬਹਾਦਰ ਮਹਾਰਾਜ ਤੁਹਾਡੇ ਘਰ ਚਰਨ ਪਾਉਣ ਆ ਗਏ ਨੇ। ਜਦੋਂ ਉਸ ਘਰ ਵਾਲੀ ਨੇ ਤੱਕਿਆ ਨਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ, ਆਪੇ ਤੋਂ ਬਾਹਰ ਹੋ ਗਈ। ਜਰੋ ਜਰ ਰੋਈ, ਜਿਹਨੂੰ ਯਾਦ ਕਰਦੀ ਸਾਂ, ਜਿਹਦੇ ਵਾਸਤੇ ਖੇਸ ਬੁਣਿਆ, ਜਿਹਨੂੰ ਗੁਰੂ, ਗੁਰਮੁਖੋ, ਗੁਰੂ ਤੇ ਸਿੱਖ ਦਾ ਰਿਸ਼ਤਾ ਬੜਾ ਗੂੜ੍ਹਾ ਹੁੰਦਾ ਹੈ। ਫਿਰ ਉਹਦੇ ਘਰ ਵਾਲੇ ਨੇ ਪਕੜਿਆ, ਸੰਭਾਲਿਆ, ਫਿਰ ਪੁੱਛਿਆ ਕੀ ਹੋਇਆ? ਫਿਰ ਸਾਰੀ ਗੱਲ ਦੱਸੀ ਕਿਵੇਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹਾਦਤ ਦਾ ਕਿੰਜ ਉਹਨਾਂ ਜਾਮ ਪੀਤਾ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਿਵੇਂ ਹਿੰਦੂਆਂ ਦੀ ਢਾਲ ਬਣੇ, ਸਾਰੀ ਗੱਲ ਦੱਸੀ। ਇਸ ਤਰ੍ਹਾਂ ਫਿਰ ਗੁਰਮੁਖੋ ਸ਼ਾਮ ਦਾ ਸਮਾਂ ਹੋ ਗਿਆ, ਤਰਕਾਲਾਂ ਪੈ ਗਈਆਂ, ਹਨੇਰਾ ਆਉਣ ਲੱਗਿਆ ਨਾ, ਭਾਈ ਜੈਤਾ ਕਹਿੰਦਾ ਹੁਣ ਆਗਿਆ ਦਿਓ, ਮੈਂ ਜਾਣਾ ਹੈ। ਗੁਰਮੁਖੋ ਫਿਰ ਪਿਆਰ ਵਾਲੇ ਕਹਿੰਦੇ ਸਾਨੂੰ ਆਖਰੀ ਵਾਰੀ ਮੂੰਹ ਵਿਖਾ ਦੇ, ਜਿਵੇਂ ਆਪਾਂ ਪ੍ਰਾਣੀ ਨੂੰ ਵਿਦਾ ਕਰਦੇ। ਪਤਾ ਹੈ ਇਸ ਤੋਂ ਬਾਅਦ ਫਿਰ ਸਰੀਰ ਦੇ ਦਰਸ਼ਨ ਨਹੀਂ ਹੋਣੇ। ਫਿਰ ਪਿਆਰ ਵਿੱਚ ਭਿੱਜ ਕੇ ਐ ਪਿਆਰ ਨਾਲ ਸ਼ਬਦ ਪੜ੍ਹਦੇ ਨੇ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ, ਭਾਵੈ ਅੰਨ ਨਾ ਪਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ।
ਪਾਣੀ ਅੰਨ ਨਾ ਭਾਵੈ, ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੈ ਕਰੋ ਬੇਨੰਤੀ, ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਆਪ ਮਿਲਿਆ ਘਰ ਆਏ। ਕੋਈ ਯਾਦ ਕਰੇ ਪਿਆਰ ਨਾਲ, ਮਾਲਕ ਘਰ ਆ ਕੇ ਦਰਸ਼ਨ ਦਿੰਦਾ ਹੈ। ਸਾਡਾ ਭਰੋਸਾ ਨਹੀਂ ਨਾ ਰੱਬ ਤੇ। ਜਦੋਂ ਭਰੋਸਾ ਬਣ ਗਿਆ ਨਾ ਗੁਰਮੁਖੋ, ਜੋ ਮੰਗੋਗੇ, ਜੋ ਮੰਗੋਗੇ, ਤਮਾਮ ਪਦਾਰਥ ਦੁਨੀਆ ਦੇ ਝੋਲੀ 'ਚ ਪੈ ਜਾਣਗੇ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਕਾਮਣ ਕਹਿੰਦੇ ਜੀਵ ਇਸਤਰੀ ਨੂੰ, ਸੁਹਾਗਣ ਜਿਹੜੀ ਸਦਾ ਸੁਖੀ ਰਹੇ। ਮਹਾਰਾਜ ਕਹਿੰਦੇ ਨਾ ਪਿਰ ਮਰੇ ਨਾ ਜਾਏ। ਰੱਬ ਕਦੇ ਮਰਦਾ ਨਹੀਂ, ਰੱਬ ਹਮੇਸ਼ਾ ਜਿਉਂਦਾ ਹੈ। ਜਦੋਂ ਉਸ ਰੱਬ ਨਾਲ ਯਾਰੀ ਪੈ ਗਈ, ਫਿਰ ਸਾਰੇ ਸੁੱਖ ਮਿਲ ਗਏ। ਇਸ ਵਾਸਤੇ ਭਾਈ ਉਸੇ ਖੁਦਾ, ਉਸ ਅਕਾਲ ਪੁਰਖ ਨਾਲ ਜੁੜਨਾ ਹੈ। ਨਾ ਪਿਰ ਮਰੈ ਨਾ ਜਾਏ, ਹਾਂ, ਨਾ ਪਿਰ ਮਰੈ ਨਾ ਜਾਏ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ,
ਤੁਧ ਬਿਨ ਖਰੀ ਨਿਮਾਣੀ।
ਮਿਲ ਮੇਰੇ
ਪ੍ਰੀਤਮਾ ਜੀਓ, ਖਰੀ ਨਿਮਾਣੀ।
ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ ਮੇਰੇ ਪ੍ਰੀਤਮਾ ਜੀਓ,
ਤੁਧ ਬਿਨ ਖਰੀ ਨਿਮਾਣੀ।
ਮਿਲ ਮੇਰੇ ਪ੍ਰੀਤਮਾ ਜੀਓ।
ਤੁਧ ਬਿਨ ਖਰੀ ਨਿਮਾਣੀ।
ਸਾਧ ਸੰਗਤ ਜੀਓ, ਐ ਪਿਆਰ ਵਿੱਚ ਭਿੱਜ ਕੇ ਬੰਦਗੀ ਅਰਦਾਸਾਂ। ਇੱਕ ਬੇਨਤੀ, ਜਿੰਨੀ ਸੰਗਤ ਸਾਨੂੰ ਸੀਸ ਝੁਕਾਉਂਦੀ, ਗੁਰਮੁਖੋ, ਉਸ ਰੱਬ ਨੂੰ ਸੀਸ ਝੁਕਾਓ। ਇਹ ਕਿਉਂਕਿ ਇਹ ਪਤਾ ਨਹੀਂ ਹੁੰਦਾ, ਉਹ ਪਿਆਰ 'ਚ ਕਿਸੇ ਕੋ ਮਾਇਆ ਦੇਣੀ ਦਿਓ, ਨਹੀਂ ਦੇਣੀ ਨਾ ਦਿਓ। ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਸਾਰਿਆਂ ਦਾ ਪਿਤਾ ਉਹੀ ਹੈ। ਅਸੀਂ ਬੋਲ ਰਹੇ ਨਾ, ਜੋ ਬੁਲਾਵੋ ਤੋ ਨਾਨਕ ਦਾਸ ਬੋਲੇ। ਅਸੀਂ ਜੋ ਗੱਲ ਕਰ ਰਹੇ ਹਾਂ ਉਹਦੀ ਕਿਰਪਾ ਨਾਲ। ਆਖਣ ਜੋਰ ਚੁੱਪੈ ਨਾ ਜੋਰ। ਜਿੰਨੇ ਆਏ ਹੋ ਨਾ, ਜਿੰਨੇ ਤੁਸੀਂ ਆਏ ਹੋ, ਜਿਹੜੇ 200, 400, 500, ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ, ਆਪਣੇ ਘਰਾਂ ਵਿੱਚ ਗੁਟਕੇ ਸਾਹਿਬ ਰੱਖੋ, ਆਪਣੇ ਬੱਚਿਆਂ ਨੂੰ ਕੰਨ ਤੇ ਦੋ ਲਾ ਦਿਓ, ਜਪਜੀ ਸਾਹਿਬ ਦਾ ਪਾਠ ਕਰੇ ਰੋਜ਼। ਬਾਣੀ ਪੜ੍ਹਾਉਣੀ ਹੈ ਜਿਵੇਂ ਮਰਜ਼ੀ। ਜਿਹੜਾ ਬੱਚਾ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਜਿਸ ਘਰ ਨੇ, ਉਸ ਘਰ ਵਿੱਚ ਸੁੱਖ ਆਏਗਾ। ਇਹ ਆਪਣੇ ਘਰਾਂ 'ਚ ਲਾਗੂ ਕਰੋ ਭਾਈ, ਐ ਢਿੱਲੇ ਨਾ ਪਾਓ, ਹੰਭਲਾ ਮਾਰੋ। ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਜਪਜੀ ਸਾਹਿਬ ਦਾ ਗੁਟਕਾ ਸਾਹਿਬ ਰੱਖੋ, ਜ਼ਰੂਰ ਬਾਣੀ ਪੜ੍ਹੋ। ਜਿਹੜੇ ਘਰ ਵਿੱਚ ਬਾਣੀ ਦਾ ਪਹਿਰਾ ਲੱਗ ਗਿਆ ਨਾ, ਉਸ ਘਰ ਵਿੱਚ ਸਾਰੇ ਕਲੇਸ਼ ਖਤਮ। ਉਹ ਮਾਇਆ ਮੋਇਆ ਤਾਂ ਤੁਹਾਡੇ ਐ ਬਾਰੀਆਂ 'ਚ ਪਈ ਰਹਿਣੀ ਹੈ, ਮੁੱਕਣੀ ਨਹੀਂ। ਜਿਹਦਾ ਘਰ-ਬਾਰ ਪਲਸਤਰ ਨਹੀਂ ਹੋਇਆ ਰਹਿੰਦਾ ਹੈ, ਨਹੀਂ ਘਰ ਪਿਆ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਘਰ ਪੈ ਜਾਏਗਾ। ਜਿਹਦੇ ਘਰ ਵਾਲਾ ਸ਼ਰਾਬ ਪੀਂਦਾ, ਸ਼ਰਾਬ ਨਹੀਂ ਛੱਡਦਾ, ਉਹ ਭੈਣ ਮੇਰੀ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇ, ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦੇ। ਆਪਣੇ ਪਤੀ ਨੂੰ ਨਹੀਂ ਕਹਿਣਾ ਤੂੰ ਦਾਰੂ ਛੱਡ, ਉਹ ਆਪੇ ਕਹੇਗਾ ਮੈਂ ਗੁਰਦੁਆਰਾ ਸਾਹਿਬ ਜਾਣਾ। ਅਸੀਂ ਆਲਸੀ ਹੋ ਗਏ ਹਾਂ, ਅਸੀਂ ਰੱਬ ਦੇ ਨਾਮ ਨਾਲੋਂ ਟੁੱਟ ਗਏ ਹਾਂ, ਦਲਿੱਦਰ ਪੁਣੇ ਬਣ ਗਏ ਹਾਂ। ਆ ਜਿਹੜਾ ਗੰਦ ਪਿੱਲ ਤੁਹਾਡੇ ਮੰਜਿਆਂ ਤੇ ਪਿਆ ਰਹਿੰਦਾ ਹੈ, ਬੀੜਾ ਬੂੜਾ ਜਿਹਾ, ਇਹ ਘਰਾਂ 'ਚ ਨਹੀਂ ਰਹਿਣਾ। ਥੋੜ੍ਹਾ ਜਿਹਾ ਸਿਆਣੇ ਹੋਈਏ, ਮਹਾਰਾਜ ਦੀ ਕਿਰਪਾ ਵਰਤ ਜਾਏਗੀ। ਤੇ ਮਾਵਾਂ ਮਾਵਾਂ ਨੇ ਭਾਈ, ਮਾਂ ਦੀ ਥਾਂ ਕੋਈ ਨਹੀਂ ਲੈ ਸਕਦਾ। ਮਾਂ ਰੱਬ ਦਾ ਦੂਜਾ ਰੂਪ।